Thank you ਕਪੂਰਥਲਾ ਮਿਊਂਸੀਪਲ ਇੰਪਰੂਵਮੈਂਟ ਟਰਸਟ ਦੇ ਨਵ-ਨਿਯੁਕਤ ਚੇਅਰਮੈਨ ਅਰਜੁਨ ਅਵੋਦੀ ਸਰਦਾਰ ਸੱਜਣ ਸਿੰਘ ਚੀਮਾ ਨੇ ਪੰਜਾਬ ਦੇ ਸਤਾਨਕ ਸਰਕਾਰ ਮੰਤਰੀ ਡਾਕਟਰ ਅਫਜੋਲ ਸਿੰਘ ਦੀ ਮੌਜੂਦਗੀ ਦੇ ਵਿੱਚ ਚੇਅਰਮੈਨ ਦੇ ਵਜੋਂ ਅਹੁਦਾ ਸੰਭਾਲਿਆ ਇਸ ਮੌਕੇ ਕੈਬਨਿਟ ਮੰਤਰੀ ਡਾਕਟਰ ਅਫਜੋਲ ਸਿੰਘ ਨੇ ਸਰਦਾਰ ਚੀਮਾ ਨੂੰ ਵਧਾਈ ਦਿੰਦੇ ਹੋਏ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਸੂਬੇ ਦੇ ਸਰ ਪੱਖੀ ਵਿਕਾਸ ਲਈ ਵੱਡੇ ਉਪਰਾਲੇ ਕਰ ਰਹੀ ਹੈ ਉਹਨਾਂ ਨੇ ਕਿਹਾ ਕਿ ਇਹ ਐਸਟੀਮਾ ਪਾਰਟੀ ਦੇ ਵਫਾਦਾਰ ਸਿਪਾਹੀ ਹਨ ਜਿਨ੍ਹਾਂ ਨੂੰ ਪਾਰਟੀ ਨੇ ਇੱਕ ਵੱਡੀ ਜ਼ਿੰਮੇਵਾਰੀ ਸ

ਸਾਰੇਆਂ ਦਾ ਬਹੁਤ ਤਹਿ ਦਿਲੋਂ ਸ਼ੁਕਰ ਗੁਜ਼ਾਰਾਂ ਜੀ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਇੱਕ ਜ਼ਿੰਮੇਵਾਰੀ ਜਿਹੜੀ ਹੈ ਮੈਨੂੰ ਸੌਂਪੀ ਹੈ ਸੋ ਮੈਂ ਹੀ ਪਹਿਲਾਂ ਦੀ ਤਰ੍ਹਾਂ ਹੀ ਦੰਦ ਦੇ ਨਾਮ ਮਿਹਨਤ ਨਾਲ ਜਿਹੜਾ ਲੋਕ ਹਿੱਤ ਲਈ ਜਿਹੜਾ ਕੰਮ ਹੋਊਗਾ ਇਮਾਨਦਾਰੀ ਦੇ ਨਾਲ ਉਹ ਕਰਾਂਗਾ ਔਰ ਜਿੰਨੀਆਂ ਵੀ ਮੁਸ਼ਕਲਾਂ ਹੋਣਗੀਆਂ ਉਹਨਾਂ ਨੂੰ ਖਤਮ ਕੀਤਾ ਜਾਊਗਾ ਸਭ ਤੋਂ ਪਹਿਲਾਂ ਤੇ ਮੈਂ ਇਸ ਕੁਰਸੀ ਤੇ ਬੈਠਾ ਹਾਂ ਤੇ ਮੈਨੂੰ ਸਾਰਾ ਕੁਝ ਸਮਝ ਕੇ ਤੇ ਵਿਚਾਰ ਕੇ ਔਰ ਬੜਾ ਹੀ ਟਰਾਂਸਪੇਰੈਂਸੀ ਨਾਲ ਇਮਾਨਦਾਰੀ ਦੇ ਨਾਲ गल करिए पिछले दो साल जो कि देखो जी इत मैं साफ जी कर ले कि मैं हल्का इंसार्ज हूँ सुलतानपुर मेरा तकरीबन नाइनटी नाइन परसेंट जो समय उ मैं ये हल्का अलग है ਜ਼ਿਲ੍ਹਾ ਹਟਕੋਟ ਹਟਿਆ ਸੋ ਮੈਂ ਇਹਦੇ ਬਾਰੇ ਮੈਨੂੰ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈ ਪਰ ਸਾਡੇ ਜਿਹੜੇ ਦਰਪਾਲ ਇੰਡੀਅਨ ਜੀ ਉਹਨਾਂ ਨੇ 3 ਸਾਲ ਜਿਹੜਾ 3.5 ਸਾਲ ਇੱਥੇ ਲਾਏ ਨੇ ਤੇ ਮੈਂ ਸਮਝਦਾ ਕਿ ਹਿਮਾ ਸਾਹਿਬ ਹੋਣੀ ਮਤਲਬ ਕਿ ਕੀ ਹੋਈ ਹੁਣ ਦੋ ਹਲਕਿਆਂ ਦੀ ਜ਼ਿੰਮੇਵਾਰੀ ਉਹਨੂੰ ਲੱਗ ਪੁਣ ਤੁਹਾਡੇ ਤੋਂ ਆਹ ਕਾਬਲੇਵਾਜ ਵੀ ਵੱਡੇ ਨਹੀਂ ਕਿੰਦਾ ਸਾਡਾ ਕਿਹ ਕੁਝ ਦੇਖੋ ਜੀ ਮੈਂ ਇਹ ਨਹੀਂ ਕਹਿੰਦਾ ਵੀ ਦੋ ਹਲਕੇ ਦੀ ਜ਼ਿੰਮੇਵਾਰੀ ਮੈਨੂੰ ਇੱਥੇ ਗਵਰਨਮੈਂਟ ਦਸਤਾ ਚੇਅਰਮੈਨ ਲਾਇਆ ਔਰ ਉਥੇ ਮੈਂ ਹਲਕਾ ਇੰਚਾਰਜ ਹਾਂ ਪਰ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਸਾਡੇ ਵਰਕਰ ਨੇ ਜਿੱਥੇ ਵੀ ਮੇਰੀ ਜ਼ਰੂਰਤ ਪੈਗੀ ਜੋ ਮੇਰੇ ਤਾਈ ਮੈਂ ਇੱਕ ਵੱਡਾ ਹੋਣ ਦੇ ਨਾਤੇ ਇਹਨਾਂ ਦਾ ਸੀਨੀਅਰ ਹੋਣ ਦੇ ਨਾਤੇ ਮੈਂ ਇਹਨਾਂ ਨੂੰ ਇੱਕ ਮੋਟਾ ਲੜ ਕੇ ਤੇ ਜਿਹੜਾ ਕਿਸੇ ਸਹਾਇਤ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕਰੂੰਗਾ ਸੋ ਇੱਥੇ ਮੈਂ ਹਲਕਾ ਇੰਚਾਰਜ ਨਹੀਂ ਆ ਜਾਂ ਮੇਰੀ ਕੋਈ ਉਹ ਜ਼ਿੰਮੇਵਾਰੀ ਨਹੀਂ ਇੱਕ ਮੈਂ ਆਫਿਸ ਦੇ ਵਿੱਚ ਇੱਥੇ ਬੈਠਣਾ ਜਿਹੜੇ ਸਾਰੇ ਸਾਡੇ ਵੀਰ ਨੇ ਜਿਸ ਤਰ੍ਹਾਂ ਮੇਰੀ ਟੀਮ ਸੁਲਤਾਨਪੁਰ ਲੋਧੀ ਦੇ ਵਿੱਚ ਜਿੰਨੇ ਮੇਰੇ ਛੋਟੇ ਭਰਾਵਾਂ ਨੂੰ ਮੇਰਾ ਇੱਕ ਪਿਆਰ ਮੇਰਾ ਸਤਿਕਾਰ ਕਰਦੇ ਨੇ ਇੱਥੇ ਵੀ ਬੜੇ ਵਧੀਆ ਨੇ ਵਲੰਟੀਅਰ ਸਾਰੇ ਮੈਂ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਨਾਲ ਹਰ ਤਰ੍ਹਾਂ ਨਾਲ ਖੜਾ ਆ ਤੇ ਬਾਕੀ ਇਹ ਤੁਸੀਂ ਸੱਚ ਕਿਹਾ ਕਿ ਜਿਹੜਾ ਇੱਥੇ 25 ਸਾਲ ਤੋਂ ਕਾਬਜ਼ ਹੈ ਤੇ ਮੈਂ ਇੱਥੇ ਬੀਵੀ ਦੇ ਵਿੱਚ ਪੜਦਾ ਹੁੰਦਾ ਸੀ 6ਵੀਂ ਤੋਂ ਲੈ ਕੇ 11ਵੀਂ ਤੱਕ ਪੜਦਾ ਸੀ ਤੇ ਜਿਹੜਾ ਜਦੋਂ ਦਾ ਇਹ ਇਨਸਾਨ ਇੱਥੇ ਆਇਆ ਇਹਨੇ ਕਬੂਤਰ ਥੱਲੇ ਨੂੰ ਬਰਬਾਦ ਕਰਕੇ ਰੱਖ ਦਿੱਤਾ ਕੋਈ ਵੀ ਮੈਂ ਦੇਖਦਾ ਕਿ ਨਸ਼ੇ ਦੇ ਅੱਡੇਾਂਾਂ ਤੇ ਬਣ ਗਏ ਜਿਹੜੇ ਅੱਜ ਸਾਡੀ ਸਰਕਾਰ ਜਿਹੜੀ ਆ ਉਹਨੂੰ ਤਬਾਹ ਕਰਨ ਦੇ ਉੱਤੇ ਨਿਸ਼ਚਿਤ ਹੈ ਨਿਸ਼ਚਿਤ ਹੈ ਤਬਾਹ ਕਰਨਾ ਉਹਨਾਂ ਦਾ ਔਰ ਹੋਰ ਕੋਈ ਵੀ ਇੱਕ ਕੰਮ ਨਹੀਂ ਗਿਨਾ ਸਕਦਾ ਕੋਈ ਕਿ ਮੈਂ ਕਮੀ ਕਿੱਥੇ ਆਈ ਹੈ ਪਾਰਟੀ 'ਚ ਕਮੀ ਰਹੀ ਕਿ ਜਿਹੜਾ ਕੀ ਹੱਕਾ ਚਾਰਜ ਨਾਲ ਲਗਾ ਕੇ ਚਲੋ ਕਿਲਵਾਰਤ ਛੱਡ ਕੇ ਦਰਬੋਤਰੇ ਦੇ ਪਿੱਛੇ ਕੀਤਾ ਮੈਂ ਸਵੇਲੇ 25 ਸਾਲਾਂ ਦੀ ਗੱਲ ਕਰ ਰਿਹਾ ਮੈਂ ਦੋ ਤਿੰਨ ਸਾਲਾਂ ਦੀ ਨਹੀਂ ਗੱਲ ਕਰ ਰਿਹਾ ਤੇ ਹਰਕਾ ਚਾਰਜ ਜਿਹੜਾ ਲਾਇਆ ਸੀਗਾ ਉਦੀ ਅਚਾਨਕ ਉਹ ਪਰਮਾਪਾਪਾ ਵੱਲੋਂ ਸੀਗਾ ਕਿ ਉਹਦੀ ਉਹਨਾਂ ਦੀ ਡੈਥ ਹੋ ਗਈ ਹੈ ਤੇ ਮੈਂ ਰਿਕੁਐਸਟ ਵੀ ਕੀਤੀ ਹੈ ਮੈਂ ਆਪਣੇ ਸਤਿਕਾਰਯੋਗ ਮੰਤਰੀ ਸਾਹਿਬਾਨ ਨੂੰ ਵੀ ਇਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਜਲਦੀ ਤੋਂ ਜਲਦੀ ਇੱਥੇ ਹਲਕਾ ਇੰਚਾਰਜ ਲਾ ਕੇ ਤੇ ਟੀਮ ਨੂੰ ਜਿਹੜਾ ਸਟਰੋਂਗ ਕੀਤਾ ਜਾਵੇ ਇਹ ਕਮੀ ਨਹੀਂ ਹੈ ਕਿ ਲਾਇਆ ਨਹੀਂ ਹੈ ਤਾਂ ਤੋਂ ਇਹਨਾਂ ਪਾਰਟੀ ਨੂੰ ਡਿਸਾਈਡ ਕਰਨ ਦੇ ਵਿੱਚ ਥੋੜਾ ਟਾਈਮ ਲੱਗਿਆ। ਜੇ ਮਾ ਸਾਹਿਬ ਹੁਣ ਕੀ ਤੁਹਾਡੀ ਜਿਹੜੀ ਪ੍ਰੋਮਿਸ ਵਾਸਤੇ ਕਰੋਗੇ ਕਿ ਕਿਹੜੇ ਕੰਮਾਂ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ ਕਿਉਂਕਿ ਕੁਝ ਕੰਮ ਚੱਲਦੇ ਵੀ ਕਿਹੜੇ ਨੇ ਤੁਹ ਤੁਹਾਡੀ ਵੀ ਸੋਚ ਹੋਊਗੀ ਕਿ ਇਹਨਾਂ ਕੰਮਾਂ ਤੋਂ ਸ਼ੁਰੂਆਤ ਹੋਵੇ। ਦੇਖੋ ਜਿਹੜੇ ਚੱਲਦੇ ਪਏ ਨੇ ਉਹਨਾਂ ਤੇ ਪੂਰੀ ਨਿਗਰ ਰੱਖ ਕੇ ਉਹਨੂੰ ਇਹ ਦੇਖਣਾ ਪਊਗਾ ਕਿ ਕਿਸ ਤਰ੍ਹਾਂ ਇਮਾਨਦਾਰੀ ਨਾਲ ਹੋ ਰਹੇ ਨੇ ਸਹੀ ਤਰੀਕੇ ਨਾਲ ਹੋ ਰਹੇ ਉਹਦੇ ਚਿੱਤੇ ਕਿਤੇ ਕ腐ਸ਼ਨ ਤੇ ਨਹੀਂ ਇਨਵੋਲ ਕੋਈ ਗਲਤ ਤੇ ਨਹੀਂ ਹੋ ਰਿਆ ਉਹ ਸਾਰਾ ਕੁਝ ਚੱਕਰਨਾ ਕਰੂੰਗਾ ਮੈਂ। ਔਰ ਇੱਕ ਗੱਲ ਤੇ ਨਿਸ਼ਚਿਤ ਹੈ ਕਿ ਕਰਪਸ਼ਨ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ ਇੱਥੇ ਔਰ ਜਿਹੜੇ ਉਹ ਤੇ ਸਰਕਾਰ ਦੀ ਸਾਡੀ ਹੈ ਜਿਹੜੀ ਉਹ ਪਾਲਿਸੀ ਹੈ ਨਸ਼ਿਆਂ ਔਰ ਕਰਪਸ਼ਨ ਦੇ ਖਿਲਾਫ ਜਿਹੜਾ ਇੱਕ ਜੰਗ ਵਿੱਟੀ ਹੈ ਤੇ ਇੱਥੇ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਿਸੇ ਕਿਸਮ ਦੀ ਕਰਪਸ਼ਨ ਜਿਹੜੀ ਹੈ ਹਿਰਾਫੇਰੀਆਂ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ ਜਿੰਮਾ ਸਾਹਿਬ ਇੱਥੇ ਜਿਹੜੇ ਪਾਰਟੀ ਦੇ ਕਹਿੰਦੇ ਕਿ ਮੋਤੀ ਖਿਲੜੇ ਪਏ ਆ ਉਹਨੂੰ ਉਹ ਮਾਲਾ ਚ ਪੜਾਉਣਾ ਇਹ ਚੁਣੌਤੀ ਹੈ ਤੁਹਾਡੇ ਲਈ ਚਲੋ ਪਰਮਾਤਮਾ ਮਿਹਰ ਕਰੇ ਕੋਸ਼ਿਸ਼ ਟਾਈਮ ਦੇ ਵਿੱਚ ਤੁਹਾਨੂੰ ਬੜੀ ਸੋਹਣੀ ਮਾਲਾ ਬਣਾ ਕੇ ਦੇਵਾਂਗੇ ਇਹ ਜਿਹੜੀ ਹੈ ਮੈਂ ਕਿਉਂਕਿ ਮੈਂ ਨਾ ਸਾਰੇ ਤੋਂ ਸੀਨੀਅਰ ਹਾਂ ਤੇ ਇਹਨਾਂ ਨੂੰ ਮੈਂ ਡਾਂਟੂ ਵੀ ਸਕਦਾ ਤੇ ਇਹਨਾਂ ਨੂੰ ਪਿਆਰ ਵੀ ਕਰ ਸਕਦਾ ਦੋਨੇ ਤੇ ਤਰੀਕਿਆਂ ਦੇ ਨਾਲ ਇਹਨਾਂ ਨੂੰ ਛੋਟੇ ਭਰਾਵਾਂ ਨੂੰ ਸਮਝਾ ਕੇ ਇੱਕ ਟੀਮ ਜਿਹੜੀ ਹੈ ਕਿਉਂਕਿ ਮੈਂ ਤੇ ਖਿਡਾਰੀ ਰਿਆਵਾ ਮੈਨੂੰ ਪਤਾ ਹੈ ਜੇ ਜਦੋਂ ਵੱਖਰੇ ਵੱਖਰੇ ਜਿਹੜੇ ਆ ਖੇਡਾਂ ਸ਼ੁਰੂ ਕਰਦੇ ਨੇ ਤੇ ਕਦੇ ਜਿੱਤ ਨਹੀਂ ਹਾਸਲ ਹੁੰਦੀ ਇਹ ਜਿੱਤ ਜਿਹੜੀ ਹੈ ਹਮੇਸ਼ਾ ਟੀਮ ਗੇਮਤੀ ਹੁੰਦੀ ਹੈ ਮਿਲ ਕੇ ਚੱਲਣਗੇ ਤੇ ਜਦੋਂ 골ਡ ਮੈਡਲ ਮਿਲਣਾ ਸਾਰੀ ਟੀਮ ਨੂੰ ਮਿਲਣਾ ਤੇ ਜੇ ਵੱਖਰੇ ਵੱਖਰੇ ਚੱਲਣਗੇ ਤੇ ਹਾਰ ਜਾਣਗੇ ਮਿਲਣਾ ਕਿਸੇ ਨੂੰ ਵੀ ਕੱਖ ਨਹੀਂ ਸਾਰੇ ਇੱਥੇ ਇੱਥੇ ਖਿਡਾਰੀਆਂ ਦਾ ਸ਼ਹਿਰ ਇੱਥੇ ਇੱਥੇ ਵੀ ਖੇਡਾਂ ਦਾ ਅਲਗ ਰੰਗ ਵੀ ਅਲਗ ਰੰਗ ਖੇਡਾਂ ਨਹੀਂ ਜਿੱਤਾਂ ਸਰਦਾਰ ਦੇ ਮੁਲਕ ਉਹ ਇੱਥੇ ਦੂਜੀਆਂ ਜਿਹੜੀਆਂ ਦੂਜੀ ਖੇਡ ਜਿਹੜੀ ਤੁਸੀਂ ਕਹਿ ਰਹੇ ਹੋ ਤੇ ਵੱਡੇ ਵੱਡੇ ਖਿਡਾਰੀ ਟਾਏ ਆ ਜਿੰਦਗੀ ਦੇ ਵਿੱਚ ਹਾਰਾਂ ਵੀ ਦੇਖੀਆਂ ਜਿੱਤਾਂ ਵੀ ਦੇਖੀਆਂ ਕਬਨਾਨਣ ਵਾਲੀ ਤੇ ਕੋ ਗੱਲ ਹੀ ਨਹੀਂ ਐ ਤੇ ਬਾਕੀ ਜਿਹੜਾ ਅਸੀਂ ਜਿਹੜੇ ਇੱਥੇ ਅੱਧੇ ਬਣੇ ਸੀਗੇ 25 ਸਾਲ ਦੇ ਵਿੱਚ ਨਸ਼ਿਆਂ ਦੇ ਅੱਦੇ ਸਥਾਪਿਤ ਕੀਤੇ ਸ਼ਾਬਾਸ਼ ਦੇ ਦੇ ਕੇ ਅੱਲਾਹ ਜਾਨੀਆਂ ਦੇ ਦੇ ਕੇ ਜਿਨ੍ਹਾਂ ਨੇ ਲੋਕਾਂ ਦੇ ਹਜ਼ਾਰਾਂ ਬੱਚੇ ਮਾਰ ਦਿੱਤੇ ਔਰ ਘਰ ਤਬਾਹ ਕਰ ਦਿੱਤੇ ਫਾਈਨੈਂਸ਼ਲੀ ਜਿਹੜੀ ਆ ਉਹਨਾਂ ਦੀ ਇੱਜ਼ਤ ਜਿਹੜੀ ਆ ਉਹ ਖਰਾਬ ਕਰ ਦਿੰਦੀ ਐ ਤੇ ਆਪਣੇ ਆਪ ਨੂੰ ਵੱਡੇ ਵੱਡੇ ਲੀਡਰ ਕੋ ਹਾਂਦੇ ਨੇ ਉਹ ਸਾਰਾ ਸਰਕਾਰ ਦੀ ਪਾਲਿਸੀ ਹੈ ਬਲਡੋਜ਼ਰ ਫਿਰੂ ਦਾ ਉਹਨਾਂ ਦੇ ਉਹਨਾਂ ਨੂੰ ਉਹਨਾਂ ਨੂੰ ਖਤਮ ਕੀਤਾ ਜਾਊਗਾ ਤਾਂ ਕਿ ਲੋਕਾਂ ਦਾ ਸੁੱਖ ਦਾ ਸਾਹ ਲੈਣ ਲੋਕਾਂ ਨੂੰ ਜਿਹੜਾ ਉਹ ਕਿਤੇ ਉਹ ਸ਼ਾਂਤੀ ਨਾ ਰਹਿ ਸਕਣ ਜਿਹੜੀ ਸ਼ਾਂਤੀ ਜਿਹੜੀ ਹੈ ਭੰਗ ਕੀਤੀ ਹੈ ਲੋਕਾਂ ਦੀ ਘਰਾਂ ਦੇ ਵਿੱਚ ਇੱਕ ਜਿਹੜਾ ਉਹ ਨਸ਼ਾ ਕਰਨ ਲੱਗ ਜਾ ਸਾਰੇ ਹਾਸਾ ਗੁੰਮ ਹੋ ਜਾਂਦਾ ਉਸ ਨਾਲ ਪਰਿਵਾਰਾਂ ਦੇ ਚਿਹਰਿਆਂ ਤੋਂ ਸੋ ਹਾਸੇ ਵਾਪਸ ਲਿਆ ਮਗਰ ਸਰਕਾਰ ਵੀ ਸਕਦਾ ਹੈ ਤੇ ਇਸ ਮਾਮਲੇ ਦੇ ਵਿੱਚ ਮੈਂ ਵੀ ਸਖਤਾਂ ਬਹੁਤ ਜ਼ਿਆਦਾ ਨਾ ਦੇ ਨਸ਼ਾ ਬਰਦਾਸ਼ਤ ਕੀਤਾ ਜਾਊਗਾ ਜਿੰਨੀ ਯੂਥ ਹੈ ਘਰਾਏ ਪਈ ਹੈ ਉਹਨਾਂ ਨੂੰ ਖੇਡ ਦੇ ਮੈਦਾਨ ਦੇ ਵਿੱਚ ਸੁਲਤਾਨਪੁਰ ਲੋਧੀ ਨਸ਼ਹਿਰ ਦੇ ਕਬੂਤਰੇ ਦੀ ਗੱਲ ਕਰੀਏ। ਕਿੰਨੂ ਪਿਛਲੇ 3 ਸਾਲਾਂ ਤੋਂ ਰੈਵਨਿਊ ਦੇ ਨਾਮ ਤੇ ਤਹਿਤ ਕੱਟਾ ਕੀਤਾ ਜਾ ਰਿਹਾ। ਪਰ ਜੇ ਆਪਾਂ ਵਾਪਸੀ ਦੀ ਗੱਲ ਸ਼ਹਿਰ ਕੋ ਜਿੰਨਾ ਵਕਸ਼ੂ ਨਹੀਂ ਦਿੰਦਾ। ਤਾਂ ਤਾਂ ਚੰਪਤੀ ਸਪਸ਼ਟ ਹਲ ਹੋਈ ਹੈ। ਨਾਇਕ ਨੇ ਲਿਖਾਇਆ। ਪਹਿਲਾਂ ਕੋਈ ਨਗਰ ਨਿਗਮ ਬੰਦੂ ਜਿੰਟ ਅਕੋਰਡਿੰਗ ਤੋਂ 1350 ਬੰਦਾ ਕੋ ਸੋਣੇ ਚਾਹੀਦਾ। 1170 ਕੰਟੇ ਦੇ ਨਗਰ ਨਿਗਮ ਚੱਲਦੇ ਪਾਉਂਦੇ ਕਿ ਕੰਮ ਕੀਤਾ। ਕਿਉਂਕਿ ਇਹ ਸ਼ਹਿਰ ਵਲੇਣਾ ਸਕਦੀ ਤੋਂ ਇਹ ਕਿ ਜਦੋਂ ਤੱਕ ਹੋਈ ਰਹਿਣਾ ਸ਼ਾਇਦ ਗਰੋਥ ਕਰੇ ਪਾਣੀ ਤੇ ਇਹ ਇੱਕ ਮਿੰਟ ਭਾਈ ਸ਼ਾਂਤ ਸਾਡਾ ਮਾਈਕਰੋ ਲੋਕਲ ਕਮੇਟੀਆਂ ਸਪੋਰਟਸ ਸਦਾ ਸਾਡੇ ਕੋਈ

लगता कि नगर निगम करनी चाहिए किसी हाल में अपने वोट एरिया का बैलेंस है नहीं 50 एमसी बैठा कितने कितने एवेन्यू इकट्ठा करके लोकल पे टैक्स तो बहुत पाए जा रहे हैं ना नेसेसरी शहर सूता जी नहीं चलो जो निगम बन गया था। तो चलो सर निगम का पानी गया कि बकर की रिक्वायरमेंट है कि 1100 वो क्यों नहीं है तक पूरी नहीं वो भी करेंगे पूरी बात कर 190 बंदे ने नगर निगम नहीं चलता जी श्री मंत्री हो तब भी पता चला कि ये जगह के सब समय बंदर ने नगर निगम चलता हुआ 400 मेरे ध्यान से आवाज आ गया है जड़ी स्पेशली जड़ी तो किसी की कुड़ी ने गंदगी की सब बात की हुई है लिंपिंग की बात की है साफ की बात की है शहर साफ की बात है ਤੇ ਉਹਦਾ ਅਸੀਂ ਆਪਾਂ ਜਲਦੀ ਇਹਦਾ 바ਦ ਹੱਲ ਪੂਰਾ ਕਰਾਂਗੇ ਸਭ ਕੇ ਇਸ਼ਾਅ ਮੰਗੇ ਸ਼ਾਇਦ ਲੋਕੀ ਤੰਗ ਨਿਸ਼ਾਨਮਤ ਕਿੰਨੇ ਸਾਲ ਹੋ ਗਏ ਇਹ ਹੀ ਸਰਕਾਰ ਦੇ ਗੱਲਾਂ ਸੁਣਦੇ ਆ ਰਹੇ ਆ ਹੱਲ ਕੀਤਾ ਚਾਹੁੰਗਾ ਹੱਲ ਜਿੱਤਾ ਹੱਲ ਤਾਂ ਹੋਇਆ ਨਹੀਂ ਨਹੀਂ ਹੋਏਗਾ ਹੁਣ ਮੈਂ ਕਹਿ ਰਹੇ ਹਾਂ ਤੁਹਾਨੂੰ ਠੀਕ ਹੈ ਜੀ ਅਸੀਂ ਕਹਿ ਰਹੇ ਹਾਂ ਇਹਦਾ ਹੱਲ ਕੋਈ ਜ਼ਰੂਰ ਹੈ ਪਰ ਡੈਫੀਨ ਆਨ ਕਰਦੇ ਕਿ ਹਮ ਲੋਕਾਂ ਨੂੰ ਆਸਰਖਣੀ ਚਾਹੀਦੀ ਸਰਕਾਰ ਚਾਹੀਦੀ ਨਾ ਕਿ ਉਹ ਨਹੀਂ ਆਸਰਖਣੀ ਜੇ ਰੱਖਣ ਕਿ ਐਸੀ ਬੈਠੇ ਕੰਮ ਕਰੀ ਜਿਸ ਤਰ੍ਹਾਂ ਲੋਕਾਂ ਨੇ ਸਾਨੂੰ ਚੁਣਿਆ ਬੜਿਆ ਆਸ ਪਿਆਰ ਨਾਲ ਸਾਡਾ ਵੀ ਫਰਸ ਗਿਆ ਅਸੀਂ ਵੀ ਲੋਕਾਂ ਦੇ ਵੀ ਹੈਗੀ ਆ ਲੋਕ ਤੇ ਵੀ ਕਹਿੰਦੇ ਕਿ ਸਰਕਾਰ ਮਿੱਠੀ ਗੋਲੀ ਦੇਂਦੀ ਹੈ ਯਾਰ ਮਿੱਠੀ ਗੋਲੀ ਨਹੀਂ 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 ਏ ਡਾਕਟਰ ਜੀ ਤੁਹਾਡਾ ਤਾਂ ਵਾਦਾ ਹੈਗਾ ਕਿ ਦੂਸਰੇ ਦੀ ਸਫਾਈ ਇਸੇ ਪਤਾ ਕਰਦੇ। ਉਹਨੇ ਨਾ ਕਿਸੇ ਨੂੰ ਠੇਕਾ ਦੇ ਦੀ ਇਹਦੇ ਨਾਲ ਜਿਹੜੇ ਮਾਜਰ ਨਾਲ ਭੱਜ ਗਏ ਉਥੇ ਕੂੜਾ ਵੀ ਦੱਬਨ ਨੂੰ ਤੁਰਦਣਾ। ਨਹੀਂ ਮੈਨੂੰ ਇੱਕ ਵਾਰੀ ਸਟੱਡੀ ਕਰ ਲਵਾਂ ਉਹ ਕੀ ਮਸਲਾ ਕੀ ਪ੍ਰੋਬਲਮ ਹੋ ਗਈ ਆ ਤੇ ਉਹ ਆਪਾਂ ਜਰੂਰ ਆਪਾਂ ਜਾਓ ਡੈਫੀਨੇਟਲੀ ਜਦੋਂ ਪਗੜੀ ਹਲਕਾਰਾ। ਸਰ ਤੋਂ ਇਸ ਤੋਂ ਇਲਾਵਾ ਜੀ ਮੈਂ ਸਭ ਲੋਕਾਂ ਕੋਈ ਵਧਾਈ ਕੋਈ ਮੈਸੇਜ ਭੇਜਣੇ ਕਰਨਾ ਜਨਤਾ ਦੀ ਜਨਕੀ ਇਲਾਜ ਬੋਸ਼ੀ। ਨਹੀਂ ਮੇਰੇ ਵੱਡੇ ਵੀਰ ਨੇ ਬੜੇ ਤਜਰਬੇ ਕਾਰਨ ਮੈਨੂੰ ਲੱਗਦਾ ਨੇ ਕਿ ਇਹਨਾਂ ਨੂੰ ਕੋਈ ਸੇਧ دی ਜਾ ਕੋਈ ਗਾਇਦੇ ਸੀ ਰੋਹ ਹੈਗੀ ਹੈ ਪਾਰਟੀ ਦੇ ਵਫਾਦਾਰ ਨੇ ਇਮਾਨਦਾਰ ਬਣਦੇ ਨੇ ਤੇ ਜੋ ਇਹਨਾਂ ਨੇ ਕਿਹਾ ਕਿ ਕੰਮ ਦੇ ਇਹਨਾਂ ਬਦਲ ਰਸਤਾ ਕੰਮ ਕਰੋਗੇ ਤੇ ਟ੍ਰਸਟੀ ਪ੍ਰੋਫਿਟ ਜਿੱਦ ਲੈ ਕੇ ਆਓਗੇ ਤੇ ਅਸੀਂ ਦਾ ਹੈਗੀ ਇਹਨਾਂ ਦੇ ਉੱਪਰ ਹੈਡਕ quartਰ ਜਿੱਥੇ ਜਿਹੜੀ ਡਿਮਾਂਡ ਹੋਊਗੀ ਜੇ ਉਸ ਦਾ ਹੋਵੇ ਡਰਸ ਤੇ ਆਪਣਾ ਮਤਲਬ ਕਿ ਟ੍ਰਸਟ ਆਂਗਰੈਂਟੈਂਪ ਦੇ ਵਿੱਚ ਕੋਈ ਡਿਵੈਲਪਮੈਂਟ ਕਰੂੰਗਾ ਕਿ ਕਿੰਨਾ ਗੱਲਾਂ ਤਾਂ ਨਹੀਂ ਪ੍ਰੋਫਿਟ ਹੀ ਰੱਖਿਆ ਆਪਣਾ ਪ੍ਰੋਫਿਟ ਕਰਾਗੇ ਤੇ ਨਾਲ 10 ਲੱਖ ਰੁਪਏ ਸੀ ਟ੍ਰਸਟ ਵਾਸਤੇ ਜਿਹੜੇ ਟ੍ਰਸਟ ਤੇ 플ੌਟ ਜਿਹੜੇ ਸੀ ਉਹਨਾਂ ਲਈ ਵੀ ਕੁਝ ਨਵੀਆਂ ਸਕੀਮ ਵੀ ਅਸੀਂ ਲਾ ਕੇ ਆ ਰਹੇ ਆਂ ਆਪਾਂ ਉਹ ਵੀ ਉਹ ਕਾਫੀ ਉਹਦਾ ਦੀ ਲਾਭ ਹੋ ਜਾ ਉਹਦੇ ਨਾਲ ਵੀ ਜਗੀ ਉਹ ਟ੍ਰਸਟ ਜਿਹੜੀ ਇਨਕਮ ਚ ਵਾਦਾ ਹੋਈ ਡਾਕਟਰ ਸਾਹਿਬ ਜੀ ਸਿੱਕੀ ਪ੍ਰੋਬਲਮ ਸਾਡੇ ਇੱਥੇ ਹੈ ਮંત્રી ਸਾਹਿਬ ਇਹ ਲੀਗਲ ਐਕਚੁਅਲੀ ਲੀਗਲੀ ਇਹਨਾਂ ਨੇ ਬਿਨਾ ਮਤੇ ਤੋਂ ਬਣਾਈ ਹੈਗੀ ਹੈ ਜੀ ਕਾਰਪੋਰੇਸ਼ਨ ਕਮੇਟੀ ਜਿਹੜੀ ਸੀ ਇਹਨਾਂ ਨੇ ਮਾਨਾ ਸਾਹਿਬ ਨੇ ਮਤਾ ਨਹੀਂ ਪਾਇਆ ਬਿਨਾ ਇੱਕ ਕੋਕੀ ਕਾਰਪੋਰੇਸ਼ਨ ਕੋਦੋਂ ਬੰਦ ਕੀ ਜਦੋਂ ਪੋਪੂਲੇਸ਼ਨ ਵਧੇ ਪਲੱਸ ਏਰੀਆ ਵਧੇ ਨਾ ਤਾਂ ਕਪੂਠਲੇ ਦਾ ਏਰੀਆ ਵਧਿਆ ਨਾ ਪੋਪੂਲੇਸ਼ਨ ਵਧੀ ਇਹਨਾਂ ਨੇ ਸਿਰਫ ਸਾਈ ਵਾੜਾ ਨੂੰ ਕਨਵਰਟ ਕਰ ਦਿੱਤਾ 50 ਵਾੜਾਂ ਦੇ ਵਿੱਚ 5 500 ਵਾੜਾਂ ਚ ਉਹਦੇ ਨਾਲ ਕੀ ਹੋਇਆ ਉਹਦੇ ਨਾਲ ਕੀ ਹੋਇਆ ਕਿ ਸਾਡੇ ਤੇ ਉਹਦਾ ਲੋਡ ਵੱਧ ਗਿਆ 50 ਐਮਸੀ ਬਤਾਤੇ ਉਹਦੇ ਨਾਲ ਲੋਗਾ ਦੇ ਪੈ ਗਿਆ ਸੰਖਾਵਾ ਦਾ ਸਾਡੇ ਕੋਲ 26 27 ਕੌਂਸਲਰ ਸੀਗੇ 29 ਸੀ ਕਿ ਨਿਰਮ ਸਰਪੰਚ ਸਾਹਿਬੋਂ 500 ਹੋ ਸਕਦਾ ਕਿ ਨਿਰੰਦ ਦੀ ਲੋੜ ਤਾਂ ਹੈ ਨਹੀਂ ਆ ਜੱਫੀ ਹੈ ਸਭ ਨੂੰ ਪਿੰਦੀ ਆ ਮੈਨੂੰ ਪਤਾ ਮੈਨੂੰ ਪਤਾ ਜੇ ਬੀ ਦੱਸਿਆ ਕਿ ਨੰਬਰ ਵਧਾਇਆ ਗਿਆ ਵਾਟਸ ਐਮਸੀ ਦੇ ਹਾਂਜੀ ਹਾਂਜੀ ਇਹ ਉਹਦਾ ਇੱਕ ਲੀਗਲ ਓਪੀਨੀਅਨ ਸਾਨੂੰ ਦੇਖਣਾ ਪੈਣਾ ਲੀਗਲੀ ਗੱਸੀ ਜੇ ਬਹੁਤ ਸਾਰਾ ਬੋਝ ਸਾਨੂੰ ਬੋਝ ਉੱਤਰਾ ਗਿਆ ਨਾ ਕਿ ਇਹ ਜਨਤਾ ਦੇ ਡਰ ਬੋਝ ਪਿਆ ਉਹ ਉਹ ਤੇ ਨਾ ਸਰ ਹਾਊਸ ਹਰ ਸਾਲ ਪਹਿਲੇ ਸਾਲ 1.5 ਕਰੋੜ ਤੋਂ ਫਿਰ ਦੂਜੇ ਸਾਲ 2 ਕਰੋੜ ਦਾ ਤੇ ਤੀਜੇ ਸਾਲ 6 ਕਰੋੜ ਦਾ ਫਾਇਦਾ ਇਹ ਲੋਕਾਂ ਨੂੰ ਇਕੱਠਾ ਜਾਂਦਾ ਰਹਿੰਦਾ ਹੈ। ਸ਼ਾਇਦ ਉਹਨੇ ਛੋਟਾਈਆ ਇੰਟਰਨਲ ਸੌਸ ਹੈ ਨਹੀਂ ਇਹ ਬਟੋਟਾਂ ਦਾ ਸ਼ੁਰੂ ਕਰਨ ਲੋ ਸੇਕ ਰੋੜ ਤੇ ਇਕੱਠਾ ਕਿਥੋਂ ਕਰਨਾ ਵਾ ਸੇਕ ਰੋੜ ਤੇ ਕਿਤੇ ਮਾਰਟੀ ক্লোਜ਼ ਹੋ ਗਈ ਹੈ। ক্লোਜ਼ ਕੀ ਤਾਂ ਕਿੰਨੇ 3.5 ਕਰੋੜ ਤੇ ਇਕੱਠਾ ਹੋਇਆ ਤੇ ਕਿਥੋਂ ਇਕੱਠਾ ਕਰਨ ਨੂੰ 6 ਕਰੋੜ ਪਏ। ਨਹੀਂ ਇਹ ਇਹ ਮਤਗਿਆ ਹੌਸਤਾ ਇਹ ਜਦਾਂ ਕਰਦੇ ਸਰਪੰਨਾਂ ਲੈ ਕੇ ਖੜੀ ਹੈ ਇਹ ਕੁਝ ਕਿ ਚੁੱਕਦਾ ਹੈ ਸਵਾਲ ਜਵਾਬ ਦੇ ਲੈ। ਬਾਕੀ ਤੇ ਜਿਹੜੀ ਬੰਦੇ ਰੱਖਿਆ ਅਸੀਂ ਸਰ ਨਤੀਜੋ ਜਿਹੜੇ ਪ੍ਰਯਾਮ ਹੋਰ ਕੀਤੇ ਆਪਾਂ ਹਾਂਜੀ ਜੇ ਅਸੀਂ ਅੱਜ ਪਿਛਾ ਜਾ ਸਕਦੇ ਜੇ ਇਹਨਾਂ ਕੀ ਬਹੁਤ ਜਿਹੜਾ ਹੈ ਕੀ ਹੁੰਦੇ ਕਾਰਪੋਰੇਸ਼ਨ ਦੇ ਨਾਂ ਜਾਂਦੇ ਲੋਕ ਜਿਹਦੇ ਨਾਮ ਹੋ ਗਿਆ ਜੇ ਹੋ ਸਕਦਾ ਸੀ ਬਹੁਤ ਜ਼ਰੂਰ ਹੈ ਬਹੁਤ ਆਪਾਂ ਤੁਹਾਨੂੰ ਰੱਖਾਂਗੇ ਹਾਂਜੀ ਮਤਰੀ ਸਾਬ 2027 ਦੇ ਵਿੱਚ ਜਿਹੜੀ ਇਲੈਕਸ਼ਨ ਆਣ ਵਾਲੀ ਆ ਕਪੂਰਤਲਾ ਦੇ ਅੰਦਰ ਹਲਕਾ ਵਿਧਾਇਕ ਦਾ ਕਿੱਲਾ ਬਹੁਤ ਮਜ਼ਬੂਤ ਆ ਅੱਜ ਤੱਕ ਪੱਟ ਨਹੀਂ ਹੋਇਆ ਪੱਤੀਆਂ ਸਾਹਮਣੇ ਕੀ ਪਲਾਨ ਬਣਾ ਰਹੀ ਆ ਆਮ ਆਦੀ ਪਾਰਟੀ ਅਰ ਮੈਂ ਇਹੀ ਤੁਹਾਨੂੰ ਵਿਸ਼ਵਾਸ ਨਵਾਉਣਾ ਕਿ ਦੇਖੋ ਜਿਹੜੀ 2022 ਦੀ ਇਲੈਕਸ਼ਨ ਹੋਈ ਜਿੰਨੇ ਵੀ ਵੱਡੇ ਲੀਡਰਸ ਸੀਗੇ ਜਿੰਨੇ ਵੱਡੇ ਪੁਰਾਣੇ ਸੀਐਮ ਸੀਗੇ ਠੀਕ ਹੈ ਸਾਰਿਆਂ ਨੂੰ ਆਮ ਕਰਾ ਦੇ ਲੋਕਾਂ ਨੇ ਬੱਚਿਆਂ ਨੇ ਉਹਨਾਂ ਨੂੰ ਹਰਾਇਆ ਠੀਕ ਹੈ ਜੀ ਸਤਾਹੇ ਚ ਵੀ ਇਸ ਤਰੀ ਹੁਗਾ ਜਿਹੜਾ ਤੁਸੀਂ ਪੁੱਛ ਲਿਆ ਜਿਹੜਾ ਕਹਿੰਦਾ ਕਿਲਾ ਹੈਗਾ ਨਹੀਂ ਟਾਇਆ ਗਿਆ ਅਜੇ ਉਸ ਤਾਂ ਇੱਕ ਦਾ ਕਿਲਾ ਸੀ ਪਤਾ ਨਾ ਟਾ ਕੇ ਦਾ ਕਿਲਾ ਕਰੂਗਾ ਕੀ 15000 15000 ਰੁਪਏ ਡੋਗੀ ਦੀ ਕੀਮਤ 2000 ਤੋਂ ਵੱਧ ਦੀ ਬਹੁਤ ਛੇਲੇ ਅਸ਼ਰਾਫ ਦੀ ਕੀਮਤ ਹੋਗਾ ਠੀਕ ਹੈ ਹਾਂ ਠੀਕ ਹੈ 500 ਵਾਹ ਠੀਕ ਹੈ